ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਸਵਾਲ, ਇੱਕ ਕਿਸਾਨ ਜਥੇਬੰਦੀਆਂ ਨੂੰ ਤੇ ਇੱਕ ਭਾਰਤ ਦੇ ਜਿਹੜੇ ਐਡਵੋਕੇਟ ਵਕੀਲ ਨੇ ਉਹਨਾਂ ਨੂੰ ਕਰਨੇ ਆ। ਜਿਹੜੇ ਬੰਦੇ ਇਹ ਢੰਡੋਰਾ ਪਿੱਟਦੇ ਨੇ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਕਿ bhana sidhu ਦੀ ਰਿਹਾਈ ਜਿਹੜੇ ਲੋਕਾਂ ਨੇ ਇਕੱਠ ਕਰਕੇ ਧਰਨੇ ਲਾ ਕੇ ਪੁਲਿਸ ਨੂੰ ਮਜਬੂਰ ਕੀਤਾ ਰਿਹਾ ਕਰਨ ਵਾਸਤੇ, ਕਿੱਥੋਂ ਕੁ ਤੱਕ ਜਾਇਜ਼ ਹੈ? ਗੱਲ ਇੱਥੇ bhana sidhu ਦੀ ਨਹੀਂ ਹੈਗੀ। bhana sidhu ਵਰਗੇ ਲੱਖਾਂ ਆਉਣਗੇ, ਲੱਖਾਂ ਜਾਣਗੇ, ਕੋਈ ਮਤਲਬ ਨਹੀਂ। ਗੱਲ ਕਾਇਦਾ ਕਾਨੂੰਨ ਦੀ ਹੈ ਵੀ ਜਿਹੜੇ ਵਕੀਲ ਤਕਰੀਬਨ 15 ਸਾਲ ਦਾ ਸੰਘਰਸ਼ ਕਰਕੇ ਵਕੀਲ ਬਣੇ ਨੇ, ਡਿਗਰੀਆਂ ਲੈ ਕੇ ਬੈਠੇ ਨੇ, ਕੀ ਉਹ ਚਾਹੁੰਦੇ ਨੇ ਕਿ ਕੋਰਟ ਕਚਹਿਰੀ ਕਾਨੂੰਨ ਦੀਆਂ ਧਾਰਾਵਾਂ ਜਾਂ ਜਿਹੜਾ ਸੰਵਿਧਾਨ ਹੈ ਉਹਨੂੰ ਮਿੱਟੀ ਦੇ ਵਿੱਚ ਮਿਲਾਇਆ ਜਾਵੇ? ਕਿਸੇ ਵੀ ਵਕੀਲ ਨੇ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ ਦਿੱਤੀ। bhana sidhu ਗਲਤ ਹੈ, bhana sidhu ਸਹੀ ਹੈ, ਇਹਦੇ ਨਾਲ ਕੋਈ ਮਤਲਬ ਨਹੀਂ। ਜਿਹੜੀਆਂ ਉਹ 'ਤੇ ਧਾਰਾਵਾਂ ਲੱਗੀਆਂ, ਜਿਹੜੇ ਲੋਕਾਂ ਨੇ ਉਹ 'ਤੇ ਪਰਚੇ ਪਵਾਏ, ਉਹ ਕਿੱਥੋਂ ਤੱਕ ਸਹੀ ਨੇ, ਕਿੱਥੋਂ ਤੱਕ ਗਲਤ ਨੇ, ਕਿਸੇ ਵੀ ਵਕੀਲ ਨੇ ਸਾਹਮਣੇ ਆ ਕੇ ਕੋਈ ਸਟੇਟਮੈਂਟ ਨਹੀਂ ਦਿੱਤੀ। ਇਹ ਬਹੁਤ ਵੱਡਾ ਸਵਾਲ ਹੈ ਜਿਹੜੇ ਐਡਵੋਕੇਟ ਵਕੀਲ ਨੇ, ਜਿਨ੍ਹਾਂ ਦੇ ਹੱਥ ਵਿੱਚ ਇੱਕ ਕਾਇਦਾ ਕਾਨੂੰਨ ਹੈ, ਉਹਨਾਂ 'ਤੇ ਬਹੁਤ ਵੱਡਾ ਸਵਾਲ ਹੈ। ਪੰਜਾਬ ਦੇ ਲੋਕ ਜਿਹੜੇ ਸੁਹਿਰਦ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਕਿ ਰਾਜਨੀਤਿਕ ਲੋਕ ਕਿੱਥੋਂ ਤੱਕ ਗਿਰ ਸਕਦੇ ਨੇ। ਦੂਜੀ ਗੱਲ ਕਰਨੀ ਹੈ, ਕਿਸਾਨ ਜਥੇਬੰਦੀਆਂ ਨੇ ਜਦੋਂ ਵੀ ਕਿਤੇ ਪੰਜਾਬ ਦਾ ਮਸਲਾ ਹੱਲ ਕਰਵਾਇਆ, ਉਹਨਾਂ ਨੇ ਧਰਨੇ ਲਾਏ, ਭਾਵੇਂ ਕਿਸਾਨੀ ਅੰਦੋਲਨ ਜਿੱਤਿਆ ਨਾ ਜਿੱਤਿਆ, ਇਹਦੇ ਨਾਲ ਕੋਈ ਮਤਲਬ ਨਹੀਂ, ਪਰ ਲੋਕਾਂ ਨੇ ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ, ਉਹਨਾਂ ਦਾ ਸਾਥ ਦਿੱਤਾ। ਦਿੱਲੀ ਤੱਕ ਸੈਂਟਰ ਸਰਕਾਰ ਦੇ ਨਾਲ ਮੱਥਾ ਲਾਇਆ, ਪੰਜਾਬ ਦੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਪਰ ਜਿਹੜੀ ਜਥੇਬੰਦੀਆਂ ਨੇ bhana sidhu ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਇਹ ਕਿਹਾ ਗਿਆ ਕਿ ਬਿਨਾਂ ਜ਼ਮਾਨਤ ਤੋਂ ਕੇਸ ਰੱਦ ਕਰਵਾ ਕੇ ਰਿਹਾ ਕਰਵਾਵਾਂਗੇ, ਇਹ ਕਿੱਥੋਂ ਤੱਕ ਸਹੀ ਹੈ?
ਕਿਸਾਨ ਜਥੇਬੰਦੀਆਂ ਦਾ ਕਿਰਦਾਰ ਇੰਨਾ ਗਿਰ ਸਕਦਾ, ਮਿਆਰ ਇੰਨਾ ਗਿਰ ਸਕਦਾ, ਕੋਈ ਸੋਚ ਵੀ ਨਹੀਂ ਸਕਦਾ। ਹੁਣ ਇਹਦਾ ਮੈਸੇਜ ਆਮ ਲੋਕਾਂ ਦੇ ਵਿੱਚ ਕੀ ਜਾਵੇਗਾ ਕਿ ਕੋਈ ਨੌਜਵਾਨ ਕਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੇ ਤੇ ਉਹ ਥੋੜ੍ਹਾ ਜਿਹਾ ਘਰੋਂ ਅਮੀਰ ਹੋਵੇ ਤੇ ਉਹਦੇ ਪਿੱਛੇ ਥੋੜ੍ਹੇ ਜਿਹੇ ਲੋਕ ਹੋਣ ਤੇ ਉਹਦੇ ਲਈ ਧਰਨੇ ਲਾ ਕੇ ਨਾ ਕੋਈ ਵਕੀਲਾਂ ਨੂੰ ਕੇਸ ਲੜਨ ਦੀ ਲੋੜ ਪੈਣੀ ਹੈ ਤੇ ਨਾ ਕੋਈ ਉਹਦੇ ਪਰਿਵਾਰ ਨੂੰ ਮੁਸ਼ੱਕਤ ਕਰਨੀ ਪੈਣੀ ਹੈ। ਇਹ ਜਥੇਬੰਦੀਆਂ ਵਾਲੇ ਧਰਨੇ ਲਾਉਣਗੇ, ਰੋਡਾਂ 'ਤੇ ਆਉਣਗੇ, ਸਰਕਾਰ ਦੇ ਨਾਲ ਮੱਥਾ ਲਾ ਕੇ ਲੋਕਾਂ ਨੂੰ ਹਰਾਸਮੈਂਟ ਕਰਨਗੇ ਤੇ ਵੱਡੇ ਤੋਂ ਵੱਡਾ ਕ੍ਰਾਈਮ ਕਰਨ ਵਾਲਾ ਮਨੁੱਖ ਜੇਲ੍ਹ ਤੋਂ ਬਾਹਰ ਆ ਜਾਏਗਾ। ਕੱਲ੍ਹ ਨੂੰ ਫਿਰ ਮੱਥੇ 'ਤੇ ਹੱਥ ਮਾਰ ਕੇ ਪਿੱਟਿਓ ਨਾ, ਐਦੋਂ ਵੱਡੇ ਵੱਡੇ ਕ੍ਰਾਈਮ ਕਰਨ ਵਾਲੇ ਵੀ ਪੰਜਾਬ ਦੇ ਵਿੱਚ ਪੈਦਾ ਹੋਣਗੇ, ਇਹ ਸੱਚਾਈ ਹੈ। ਬਲਾਤਕਾਰੀ ਵੀ ਪੈਦਾ ਹੋਣਗੇ ਇੱਥੇ, ਪਰ ਬਲਾਤਕਾਰੀ ਬਸ਼ਰਤ ਇਹ ਹੈ ਕਿਸੇ ਤਕੜੇ ਘਰ ਦਾ ਹੋਵੇ, ਉਹਦੇ ਪਿੱਛੇ ਚਾਰ ਲੋਕ ਖੜ੍ਹਦੇ ਹੋਣ ਅਤੇ ਉਹਦੇ ਪਿੱਛੇ ਹਾਂ ਦਾ ਨਾਅਰਾ ਮਾਰਨ ਵਾਲੇ ਹੋਣ ਅਤੇ ਰਾਜਨੀਤਿਕ ਲੋਕਾਂ ਨੂੰ ਪਤਾ ਹੋਵੇ ਕਿ ਇਸ ਬੰਦੇ ਦੇ ਪਿੱਛੇ ਖੜ੍ਹ ਕੇ ਅਸੀਂ ਰੋਟੀਆਂ ਸੇਕ ਸਕਦੇ ਹਾਂ, ਅਤੇ ਫਿਰ ਉਸ ਬੰਦੇ ਨੂੰ, ਵੱਡੇ ਕ੍ਰਾਈਮ ਕਰਨ ਵਾਲੇ ਨੂੰ ਵੀ ਰਿਹਾਅ ਕਰਵਾਉਣ ਵਾਸਤੇ ਇਹ ਜਥੇਬੰਦੀਆਂ ਅਤੇ ਜਿਹੜੇ ਸਾਡੇ ਵਕੀਲ ਨੇ ਉਹ ਜੱਦੋ ਜਹਿਦ ਕਰਨਗੇ। ਜਿਹੜੇ ਭਾਰਤ ਵਿੱਚ ਜਿਹੜੇ ਸੰਵਿਧਾਨ ਨੂੰ ਤੁਸੀਂ ਮੰਨਦੇ ਹੋ ਤੇ ਫਿਰ ਉਹਦਾ ਕੀ ਬੋਲਬਾਲਾ ਰਹਿ ਜਾਊਗਾ? ਇਹ ਬਹੁਤ ਵੱਡੇ ਸਵਾਲ ਨੇ। ਮੈਂ ਦੋ, ਇੱਕ ਤਾਂ ਜਥੇਬੰਦੀ, ਇੱਕ ਵਕੀਲਾਂ 'ਤੇ ਕੀਤੇ ਆ, ਤੇ ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਸਮਝਣਾ। ਸਾਡਾ bhana sidhu ਨਾਲ ਕੋਈ ਮਤਲਬ ਨਹੀਂ, ਉਹ ਗਲਤ ਹੈ, ਉਹ ਸਹੀ ਹੈ, ਉਹਦੇ ਨਾਲ ਅਸੀਂ ਕੋਈ ਮਤਲਬ ਨਹੀਂ ਰੱਖਣਾ। ਪਰ ਕੀ ਕਿਸਾਨ ਜਥੇਬੰਦੀਆਂ ਹੁਣ ਇੰਨਾ ਗਿਰ ਕੇ ਇਹ ਕ੍ਰਾਈਮ ਕਰਨ ਵਾਲੇ ਦੇ ਬੰਦੇ ਦੇ ਪਿੱਛੇ ਖੜਨਗੀਆਂ? ਇਹ ਸਹੀ ਹੈ? ਇਹ ਸੱਚ ਹੈ? ਔਰ ਕਿਸਾਨ ਜਥੇਬੰਦੀਆਂ ਦੀ ਇੱਕ ਹੋਰ ਕਰਤੂਤ ਮੈਂ ਤੁਹਾਨੂੰ ਦੱਸਣੀ ਹੈ। ਹੁਣ ਜਿਹੜਾ ਇਹ ਸਿਆਸੀ ਲਾਹਾ ਭਾਨੇ ਵਾਲੇ ਕੇਸ ਵਿੱਚੋਂ ਮਿਲਿਆ, ਇਹ ਕਿਹਨਾਂ ਨੂੰ ਮਿਲਿਆ, ਇਹ ਸਮਝਣ ਵਾਲੇ ਸਮਝ ਜਾਣਗੇ। ਕੀ ਇੱਦਾਂ ਹੀ ਤੁਸੀਂ ਸੌਦੇ ਕਰਦੇ ਰਹੋਗੇ? ਕਿਸਾਨ ਜਥੇਬੰਦੀਆਂ ਨੂੰ ਕੀ ਲਾਇਸੈਂਸ ਮਿਲ ਗਿਆ? ਜਿਵੇਂ ਤੁਸੀਂ ਮੋਦੀ ਦੇ ਨਾਲ ਜਾ ਕੇ ਸਮਝੌਤੇ ਕੀਤੇ ਤੇ ਉਦੋਂ ਬਾਅਦ ਤੁਹਾਨੂੰ ਮੂੰਹ ਪੈ ਗਿਆ, ਜਿਹੜਾ ਵੀ ਕੋਈ ਮਸਲਾ ਹੁੰਦਾ ਉਹਦੇ ਵਿੱਚੋਂ ਤੁਹਾਨੂੰ ਕਿੰਨਾ ਕੁ ਮੁਨਾਫਾ ਹੁੰਦਾ, ਤੁਸੀਂ ਉਹਦੇ ਹੱਕ ਵਿੱਚ ਖੜ੍ਹ ਕੇ ਧਰਨੇ ਲਾ ਕੇ ਉਹਦੀ ਗੱਲ ਕਰਦੇ ਹੋ, ਬਸ ਇਹ ਤੁਹਾਡਾ ਕਿੱਤਾ ਬਣ ਗਿਆ, ਤੁਸੀਂ ਇਹ ਟ੍ਰੈਂਡ ਬਣਾ ਲਿਆ। ਇਹ ਸਵਾਲ ਨੇ ਮੈਂ ਬਹੁਤਾ ਲੰਬਾ ਚੌੜਾ ਨਹੀਂ ਗੱਲ ਕਰਨੀ, ਇੰਨੀ ਕੁ ਗੱਲ ਕਰਨੀ ਸੀ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਜਿਹੜੇ ਬੰਦੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਹੈ ਉਹ ਬਣੀ ਰਵੇ, ਸੰਵਿਧਾਨ ਨੂੰ ਫੋਲੋ ਕੀਤਾ ਜਾਵੇ, ਜਿਹੜੇ ਉਹ ਲੋਕ ਨੇ ਉਹਨਾਂ ਨੂੰ ਇਹ ਸਵਾਲ ਕੀਤੇ ਹੈ ਕਿ ਉਹਨਾਂ ਨੇ ਥੋੜ੍ਹਾ ਜਿਹਾ ਸਮਝਣਾ ਕਿ ਇਹ ਸਾਡੇ ਪੰਜਾਬ ਦੇ ਵਿੱਚ ਵਕੀਲ ਤੇ ਜਥੇਬੰਦੀਆਂ ਕੀ ਕਰ ਰਹੀਆਂ ਨੇ, ਕਿ ਵਾਕਈ ਇਹ ਜੋ ਵਕੀਲਾਂ ਨੇ ਇਸ ਵਕਤ ਕੋਈ ਸਟੈਂਡ ਨਹੀਂ ਲਿਆ ਤੇ ਜਥੇਬੰਦੀਆਂ ਨੇ ਇੱਕ ਗਲਤ ਬੰਦੇ ਦਾ ਸਾਥ ਦਿੱਤਾ, ਵਾਕਈ ਇਹ ਸਾਨੂੰ ਸੋਚਣਾ ਪਏਗਾ ਕਿ ਪੰਜਾਬ ਦਾ ਮਾਹੌਲ ਕੀ ਬਣੇਗਾ, ਇੱਥੇ ਕ੍ਰਾਈਮ ਵਧਣਾ ਜਾਂ ਘਟਣਾ, ਇਹ ਸਮਾਂ ਦੱਸੂਗਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।